ਪਠਾਨਕੋਟ ਦੇ ਅਰਧ ਪਹਾੜੀ ਇਲਾਕੇ ਧਾਰ ਬਲਾਕ ਦੀ ਖੂਬਸੂਰਤੀ ਦਾ ਹਰ ਕੋਈ ਦੀਵਾਨਾ ਹੈ ਕਿ ਸਰਕਾਰ ਇਸ ਇਲਾਕੇ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕਰ ਰਹੀ ਹੈ, ਪਰ ਜਦੋਂ ਅਸੀਂ ਇਸ ਦੇ ਕੰਢੇ ਵਸੇ ਪਿੰਡ ਦੀ ਹਕੀਕਤ ਦੇਖਣ ਗਏ ਤਾਂ ਝੀਲ ਅਸੀਂ ਜੋ ਦੇਖੀ ਤਾਂ ਪਿੰਡ ਵਿੱਚ ਪੀਣ ਵਾਲੇ ਪਾਣੀ ਦੀ ਕਮੀ ਹੈ। ਧਾਰ ਦੇ ਲੋਕਾਂ ਦੀ ਪਿਆਸ ਬੁਝਾਉਣ ਦੇ ਲਈ ਸਰਕਾਰੀ ਸਕੀਮਾਂ ਨਾਕਾਫੀ ਹਨ। ਘਰਾਂ 'ਚ ਪਾਣੀ ਜਿਹੜਾ ਹੈ ਪੀਣ ਦੀ ਸਪਲਾਈ 1.5 ਘੰਟੇ ਤੱਕ ਆਉਂਦੀ ਹੈ, ਜਿਸ ਨੂੰ ਝੀਲ ਤੋਂ ਚੁੱਕ ਕੇ ਫਿਲਟਰ ਕਰਕੇ ਲੋਕਾਂ ਨੂੰ ਦਿੱਤਾ ਜਾਂਦਾ ਹੈ ਅਤੇ ਹਰ ਰੋਜ਼ ਤੂਫਾਨ ਦਾ ਦੌਰ ਚੱਲਦਾ ਰਹਿੰਦਾ ਹੈ, ਜਿਸ ਤੋਂ ਬਾਅਦ ਕਈ ਘੰਟੇ ਬਿਜਲੀ ਸਪਲਾਈ ਠੱਪ ਹੋ ਜਾਂਦੀ ਹੈ ਅਤੇ ਕਈ ਵਾਰ ਤਾਂ 2 ਦਿਨ ਤੱਕ ਬਿਜਲੀ ਨਹੀਂ ਆਉਂਦੀ ਅਤੇ ਜਦੋਂ ਬਿਜਲੀ ਨਹੀਂ ਆਉਂਦੀ ਤਾਂ ਪਾਣੀ ਵੀ ਨਹੀਂ ਆਉਂਦਾ, ਕਿਉਂਕਿ ਬਿਜਲੀ ਤੋਂ ਬਿਨਾਂ ਫਿਲਟਰੇਸ਼ਨ ਪਲਾਂਟ ਕੰਮ ਨਹੀਂ ਕਰਦਾ। ਇਸ ਦੇ ਲਈ ਕਈ ਦਿਨਾਂ ਤੋਂ ਲੋਕ ਨੇ ਜਿਹੜੇ ਪਿੰਡ ਦੇ ਪੁਰਾਣੇ ਖੂਹਾਂ ਅਤੇ ਛੱਪੜਾਂ ਤੇ ਹੀ ਨਿਰਭਰ ਨੇ ਅਤੇ ਪਿੰਡ ਦੀ ਝੀਲ ਦੇ ਕੰਢੇ ਨੇ, ਪਰ ਫਿਰ ਵੀ ਉਹ ਪਿਆਸੇ ਨੇ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਕਈ ਦਿਨਾਂ ਤੋਂ ਬਿਜਲੀ ਨਹੀਂ ਆਉਂਦੀ ਤਾਂ ਪਾਣੀ ਕਿਵੇਂ ਆਵੇਗਾ? ਲੋਕ ਪੀਣ ਵਾਲੇ ਪਾਣੀ ਲਈ ਪਿੰਡ ਵਿੱਚ ਬਣੇ ਖੂਹਾਂ ਤੇ ਨਿਰਭਰ ਨੇ। ਜਦੋਂ ਇਸ ਸੰਬੰਧੀ ਡਿਪਟੀ ਕਮਿਸ਼ਨਰ ਪਠਾਨਕੋਟ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਸਮੱਸਿਆ ਦਾ ਜੋ ਵੀ ਹੱਲ ਲੱਭਿਆ ਜਾਵੇਗਾ ਤੇ ਜਲਦੀ ਤੋਂ ਜਲਦੀ ਇਸ ਸਮੱਸਿਆ ਨੂੰ ਜਿਹੜਾ ਹੈ ਉਹ ਸੁਲਝਾਇਆ ਜਾਵੇਗਾ। ਤੇ ਦੂਜੇ ਪਾਸੇ ਕਈ ਪਿੰਡ ਜਿਹੜੇ ਨੇ ਉਹ 2 ਕਿਲੋਮੀਟਰ ਦੂਰ ਸਕੂਲ ਤੋਂ ਪਾਣੀ ਲਿਆਉਂਦੇ ਨੇ। ਜਦੋਂ ਬਿਜਲੀ ਦੇ ਕੱਟ ਹੁੰਦੇ ਨੇ ਤਾਂ ਲਿਫਟਿੰਗ ਜਿਹੜੀ ਹੈ, ਲਿਫਟਿੰਗ ਪਲਾਂਟ ਜਿਹੜੇ ਨੇ ਉਹ ਵੀ ਨਹੀਂ ਚੱਲਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪਠਾਨਕੋਟ ਦੇ ਅਰਧ ਪਹਾੜੀ ਖੇਤਰ ਧਾਰ ਬਲਾਕ ਦੇ ਲੋਕ ਜਿਹੜੇ ਨੇ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਇਸ ਦਾ ਹੱਲ ਕਦੋਂ ਤੱਕ ਹੋਵੇਗਾ? ਕਿਉਂਕਿ ਡਿਪਟੀ ਕਮਿਸ਼ਨਰ ਨੂੰ ਇਸ ਸਮੱਸਿਆ ਦੇ ਨਾਲ ਜਾਣੂ ਕਰਵਾ ਦਿੱਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਸ ਸਮੱਸਿਆ ਦਾ, ਇਸ ਭਾਰੀ ਸਮੱਸਿਆ ਦਾ ਸਮਾਧਾਨ ਹੋਵੇਗਾ।
ਆਟਾ ਦੀ ਸੀ, ਤਾਂ ਹੁਣ ਆਪਣਾ ਸਰਕਾਰ ਬਾਬੂ ਜਿਹੜਾ 60,000 ਰੁਪਇਆ ਲਾਇਆ, ਆਪਣਾ ਲਾਇਆ ਅਸਾਂ, ਤਾਂ ਜਾਈਏ ਬਿਜਲੀ ਆਈ ਹੈ, ਬਿਜਲੀ ਆਈ ਹੈ। ਹਾਂ। ਸਰਕਾਰੀ ਵੀ ਪੈਸੇ ਦਿੱਤੇ ਦਾ ਸਰਕਾਰ ਕੀ, ਤਾਂ ਨਹੀਂ ਤਾਂ ਇ'याਂ ਥੋੜਾ ਲੱਗਦਾ हा, 60,000 ਰੁਪਇਆ ਦਿੱਤਾ ਉਹਨਾਂ ਨੇ। ਹਾਂ। ਤੇ ਤਾਂ ਜਾਈਏ ਸਾਡਾ ਉਹ ਲੱਗਾ, ਨਹੀਂ ਤਾਂ ਬਿਜਲੀ ਨਹੀਂ ਰੱਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਆਉਂਦਾ। ਕੱਲੇ ਦੀ ਬੱਤੀ ਗਈ, ਹੁਣ ਆਈ ਹੈ ਸਵੇਰੇ। ਹਾਂ, ਰਾਤੀ ਤਾਂ ਤੂਫਾਨ ਪਿਆ ਤਾਂ ਬੱਤੀ ਚਲੀ ਗਈ, ਤਾਂ ਕੋਈ ਬੱਤੀ ਨਹੀਂ ਰਾਤੀ ਵੀ ਨਹੀਂ ਹੋਈ। ਹਾਂ, ਹੁਣ ਹਵਾ ਪਈ ਤੇ ਹੁਣ ਬੱਤੀ ਬੰਦ ਹੋਈ ਗਈ ਸਾਡੀ। ਇਹ ਗੱਲ ਹੈ।
ਤੇ ਫਿਰ ਪਾਣੀ,
ਪਾਣੀ ਬੰਦ ਹੋ ਜਾਣਾ। ਬੱਤੀ ਹੋਂਗੀ ਤਾਂ ਪਾਣੀ ਆਉਣਾ, ਨਹੀਂ ਬੱਤੀ ਹੋਂਗੀ ਤਾਂ ਬੰਦ।
ਫਿਰ ਕਿੱਥੇ?
ਤਾਂ ਫਿਰ ਆ ਖੂਹ ਵਾਲੇ ਹੋਣਾ, ਜਾਂ ਝੀਲਾ ਚ ਲਿਆਉਣਾ ਜਾਈ ਪਾਣੀ।
ਤੇ ਓਕੇ।
ਝੀਲ ਤਾਂ ਪਈ ਦੀ ਹੈ ਕੋਈ 1.5 ਕਿਲੋਮੀਟਰ ਤੱਕ ਹੀ, ਤੇ ਬੌਲੀ ਜਿਹੜੀ ਹੈ ਕੋਈ ਕਿਲੋਮੀਟਰ ਜਗ੍ਹਾ ਜਾ ਇੱਥੇ ਖੜਾ ਜੇ।
ਤੁਸੀਂ ਕਹਿ ਰਹੇ ਹੋ।
ਸਭ ਤੋਂ ਜ਼ਿਆਦਾ ਪਾਣੀ ਦੀ, ਮਤਲਬ ਲਾਈਟ ਨਹੀਂ ਹੋਊਗੀ ਤਾਂ ਪਾਣੀ ਨਹੀਂ ਮਿਲਣਾ ਹੈ। ਤੇ ਲਾਈਟਾਂ ਦਾ ਬਹੁਤ ਹੀ ਮੁਸ਼ਕਿਲ ਹੈ, ਪਰ ਹੁਣ ਤਕਰੀਬਨ ਥੋੜ੍ਹੀ ਟਰਾਂਸਫਾਰਮਰ ਲੱਗੀ ਆ ਤੇ ਉਸ ਵਜ੍ਹਾ ਨੇ, ਟਰਾਂਸਫਾਰਮਰ ਲਾਇਆ ਤੇ ਉਸ ਵਜ੍ਹਾ ਨਾਲ ਥੋੜ੍ਹਾ ਹੁਣ ਲਾਈਟ ਵੀ ਹੋਈ ਹੈ। ਤਾਂ ਪਾਣੀ ਪਰ ਲਾਈਟ ਹੀ ਚਲੀ ਜਾਂਦੀ ਆ, ਇੱਥੇ ਜਰਾ ਤੂਫਾਨ ਪਊਗਾ, ਇਹਦੇ ਨਾਲ ਲਾਈਟ ਬੰਦ ਕਰ ਦੇਣੀ ਹੈ। ਤੇ ਜਾਂ ਕਿਤੇ ਦੀ ਤਾਰ ਟੁੱਟੀ ਜਾਂਦੀ ਤੇ 2-2, 3-3 ਦਿਨ ਲਾਈਟ ਹੀ ਨਹੀਂ ਆਊਗਾ, ਤਾਂ ਬਿਲਕੁਲ ਵੈਸੇ ਹੀ ਬੈਠੇ ਰਹੋ। ਤੇ ਆਪਣੇ ਝੀਲਾਂ ਦਾ, ਖੂਹਾਂ ਦਾ ਪਾਣੀ ਲੈ ਆਈਏ ਤਾਂ ਆਪਣੇ ਪੀਣੇ ਦਾ ਸਾਧਨ ਕਰਨੇ ਅਸੀਂ। ਤੇ ਲਾਈਟਾਂ ਦਾ ਸਭ ਤੋਂ ਜ਼ਿਆਦਾ ਹਾ ਮੁਸ਼ਕਲ, ਪਰ ਹੁਣ ਲਾਈਟ ਵੀ ਠੀਕ ਹੈ, ਵੀ ਸਾਹਮਣੇ ਪਾਰ ਧਾਰ ਬਲਾਕ, ਧਾਰ ਦਾ ਏਰੀਆ, ਇੱਧਰ ਲਾਈਟ ਰੰਗ, ਸਾਡੇ ਇੱਧਰ ਜਰਾ ਪੱਤਾ ਹਿੱਲੀ ਜਾਂਦਾ ਤਾਂ ਇਹਨਾਂ ਲਾਈਟ ਪਿੱਛੇ ਦੀ ਬੰਦ ਕਰ ਦੇਣੀ ਡੋਗਰੀ।
ਫਿਰ ਇਹ ਕਿਸ ਤਰ੍ਹਾਂ ਸੌਰਟ ਆਊਟ, ਕਿਸੇ ਆਫੀਸਰਸ ਨਾਲ ਗੱਲ ਕੀਤੀ ਤੁਸੀਂ ਜਾਂ ਜਿਹੜੇ ਤੁਹਾਡੇ ਸਰਕਾਰ ਦੇ ਨੁਮਾਇੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਇਸ ਬਾਰੇ? ਕੀ ਕਹਿੰਦੇ?
ਇੱਥੇ ਹੁਣ ਪਹਿਲੇ ਤਾਂ ਕਿਸੇ ਨਾਲ ਕਰੀ ਵੀ ਲੈਂਦੇ, ਹੁਣ ਕਰਨੀ ਵੀ ਕਿਸ ਦੇ ਨਾਲ ਹੈ, ਕਿਉਂਕਿ ਜਿ'याਂ ਮਤਲਬ ਇੱਥੇ ਸਰਕਾਰ ਹੁਣ ਦੂਸਰੀ ਹੈ, ਤਾਂ ਉਹ ਆਉਣਾ ਹੀ ਨਹੀਂ ਕੋਈ ਵੀ, ਤੇ ਨਾ ਹੁਣ ਕਿਸੇ ਨੇ। ਪਹਿਲੇ ਬੱਬੂ ਹਾ ਤਾਂ ਉਸੀ ਮਤਲਬ ਸੁਣ ਲੈਂਦਾ ਹਾ, ਕਰ ਲੈਂਦਾ ਹੈ ਕੋਈ ਗੱਲਬਾਤ। ਹੁਣ ਉਹ ਵੀ ਨਹੀਂ, ਮਤਲਬ ਜਿ'याਂ ਬੇਸ਼ੱਕ ਜਿੱਤੇ ਦਾ ਹੀ ਹੈ, ਪਰ ਕਿਸੇ ਦੀ ਗੱਲ ਨਹੀਂ ਸੁਣਨੀ ਉਹਨਾਂ ਨੇ ਵੀ, ਤੇ ਨਾ ਕੁਛ ਨਾ ਆਉਣਾ ਉਹਨਾਂ ਨੇ ਵੀ। ਹੁਣ ਐਮਐਲਏ ਆਉਂਦਾ ਹੀ ਕੋਈ ਨਹੀਂ ਹੈ। ਤਿੰਨ ਚਾਰ ਵਾਰ ਹੋਈ ਹੈ ਨਾ ਇਹ, ਮਤਲਬ ਇਹ ਪਲਾਨ, ਇਹਦੇ ਵਿੱਚ ਕੋਈ ਐਮਐਲਏ ਨਹੀਂ ਇਸ ਏਰੀਏ ਦੇ ਵਿੱਚ ਆਉਂਦਾ, ਕਿਉਂਕਿ ਜਿਹੜਾ ਹਾਰੀ ਜਾਂਦਾ ਨਾ, ਉਹੋ ਹੀ ਮਤਲਬ ਇੱਥੇ ਕਰੀ ਜਾਂਦੇ ਨਾ ਕਮਾਂਡ। ਕੋਈ ਮਤਲਬ ਜਿਹੜਾ ਜਿੱਤੇ ਦਾ ਉਹ ਕਦੀ ਨਹੀਂ ਆਊਗਾ।
ਜੀ ਸਰ, ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।